ਪਟਿਆਲਾ ਦੇ 21 ਨੰਬਰ ਪੁਲ ਦੇ ਨੇੜੇ ਪੈਂਦੀ ਗ੍ਰੀਨ ਵਿਊ ਕਲੋਨੀ ਦੇ ਨਜ਼ਦੀਕ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ ਕੰਮ ਦੇ ਉੱਤੇ ਪੈਦਲ ਆ ਰਹੇ 33 ਸਾਲਾ ਨੌਜਵਾਨ ਗੁਰਤੇਜ ਸਿੰਘ ਗੁਰੀ ਦੇ ਕੂੜੇ ਦੇ ਢੇਰ ਦੇ ਉੱਪਰ ਡਿੱਗਣ ਤੋਂ ਬਾਅਦ ਅੱਗ ਲੱਗਣ ਨਾਲ ਮੌਤ ਹੋ ਚੁੱਕੀ ਹੈ। ਦੱਸ ਦਈਏ, ਜਿਸ ਰਸਤੇ ਦੇ ਉੱਤੇ ਉਹ ਆ ਰਿਹਾ ਸੀ, ਸਾਈਡ ਦੇ ਉੱਤੇ ਕੂੜੇ ਦੇ ਢੇਰ ਨੂੰ ਅੱਗ ਲੱਗੀ ਹੋਈ ਸੀ, ਜਿਸ ਦੇ ਉੱਤੇ ਗਿਰਨ ਦੇ ਕਾਰਨ ਇਹਨਾਂ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹ ਅੰਗਰੇਜ਼ ਸਿੰਘ ਵਿਰਕ ਹੈ ਜੀ, ਮੇਰੀ ਆਪਟੀਕਲ ਦੀ ਸ਼ਾਪ ਹੈ 22 ਨੰਬਰ ਫਾਟਕ ਤੇ, ਇੰਡੀਅਨ ਆਪਟੀਕਲ।
ਨੌਜਵਾਨ ਦਾ ਨਾਮ ਕੀ ਹੈ?
ਇਹ ਇਹ ਗੁਰਤੇਜ ਸਿੰਘ ਚੌਹਾਨ ਹੈ, ਬਲਬੇੜੇ ਤੋਂ ਕੰਮ ਕਰਦਾ।
ਕਿੰਨੇ ਸਾਲ ਤੋਂ ਤੁਹਾਡੇ
ਇਹਨਾਂ ਦੇ ਫਾਦਰ ਸਾਹਿਬ ਦਾ ਨਾਮ ਰਾਮ ਪ੍ਰਸਾਦ ਸੀਗਾ, ਤਾਂ ਉਹਨਾਂ ਨਾਲ ਮੇਰੀ ਅਕਸਰ ਗੱਲ ਹੁੰਦੀ ਰਹਿੰਦੀ ਸੀ ਕਿ ਸ਼ਾਮੀ ਇਹ ਤੁਰ ਕੇ ਜਾਂਦਾ ਸੀ ਬੱਸ ਸਟੈਂਡ ਤੱਕ ਹਰ ਰੋਜ਼ ਹੀ, ਮਤਲਬ ਟੈਂਪੂ ਵਗੈਰਾ ਤੇ ਨਹੀਂ, ਪੈਦਲ ਜਾਂਦਾ ਸੀ।
ਕਿੰਨੇ ਦੇਰ ਤੋਂ ਤੁਹਾਡੇ ਕੋਲ ਕੰਮ ਕਰ ਰਹੇ?
ਮੇਰੇ ਕੋਲ 6-7 ਸਾਲ ਤੋਂ ਮੇਰੇ ਕੋਲ ਹੈਗਾ ਇਹ।
ਕੋਈ ਪਰੇਸ਼ਾਨੀ ਸੀ ਜਾਂ ਕਿਸ ਤਰ੍ਹਾਂ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਸੀ, ਤੰਦਰੁਸਤ ਆਦਮੀ ਸੀਗਾ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਸੀ। ਪਰ ਇਹ ਹੁਣ ਆ ਜਿਹੜਾ ਕਾਂਡ ਵਾਪਰਿਆ ਹੈਗਾ, ਹੁਣ ਇਹਦੇ ਬਾਰੇ ਤਾਂ ਕੁਝ ਨਹੀਂ ਪਤਾ ਲੱਗ ਸਕਦਾ।
ਤੇ ਮੈਰਿਡ ਸੀ ਜਾਂ ਅਨਮੈਰਿਡ?
ਨਹੀਂ, ਅਨਮੈਰਿਡ ਸੀਗਾ, ਅਜੇ ਵਿਆਹਿਆ ਨਹੀਂ ਸੀਗਾ ਇਹ।
ਕੋਈ ਨਸ਼ਾ ਵਗੈਰਾ ਕੁਝ?
ਐਨ ਕਿਉਂਕਿ ਸਰਸੇ ਵਾਲੇ ਦਾ ਚੇਲਾ ਸੀ, ਅਜੇ ਕੋਈ ਨਸ਼ਾ ਨਹੀਂ ਕਰਦਾ ਬਿਲਕੁਲ ਵੀ।
ਤੇ ਕਾਰਨ ਕੀ ਮੰਨਦੇ ਹੋ?
ਮਾਪਿਆਂ ਜਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਸਾਨੂੰ ਪੁਲਿਸ ਨੇ ਹੀ ਦੱਸਿਆ ਆ ਕੇ ਸਵੇਰੇ ਇੰਸਪੈਕਟਰ ਸਾਹਿਬ ਨੇ ਕਾਲ ਕੀਤੀ ਸੀ ਵੀ ਐ ਕਰਕੇ ਤੁਹਾਡੇ ਕੋਲ ਬੰਦਾ ਕੰਮ ਕਰਦਾ ਵੀ ਉਹ ਇੱਥੇ ਇਹਦੀ ਲਾਸ਼ ਪਈ ਹੈ।
ਹੁਣ ਤੁਸੀਂ ਘਰਦਿਆਂ ਨੂੰ ਇਨਫੋਰਮ ਕਰ?
ਹਾਂ, ਮੈਂ ਇਹਦੇ ਫਾਦਰ ਸਾਹਿਬ ਨੂੰ ਦੱਸਤਾ, ਉਹ ਚੱਲ ਰਹੇ, ਹੋਰ ਅੱਧੇ ਘੰਟੇ ਤੱਕ ਸਾਡੇ ਕੋਲ ਪਹੁੰਚ ਹੀ ਜਾਣ। ਹਾਂ।
ਕਿੱਦਾਂ ਲੱਗਦਾ, ਹਾਲਾਤ ਕਿੱਦਾਂ ਲੱਗਦਾ ਜੀ, ਹਾਰਟ ਅਟੈਕ ਹੋਇਆ ਜਾਂ ਇਦਾਂ ਚੱਕਰ ਕੀ ਕੁਝ ਕੀ?
ਹਾਂ, ਕਈ ਵਾਰ ਉਹ ਇੱਥੇ ਨਾ ਛਾਤੀ ਤੇ ਹੱਥ ਰੱਖ ਕੇ ਜੇ ਬੈਠ ਜਾਂਦਾ ਹੁੰਦਾ ਸੀ, ਜੇ ਕਿਤੇ ਜ਼ਿਆਦਾ ਵਰਕਿੰਗ ਹੋ ਜਾਂਦੀ ਤਾਂ ਉਹ ਰੁਕ ਜਾਂਦਾ ਸੀ, ਤਾਂ ਫਿਰ ਉੱਠਦਾ ਸੀਗਾ ਵੀ ਹੁਣ ਠੀਕ ਹੈ ਜੀ। ਤਾਂ ਹੋ ਸਕਦਾ ਕੋਈ ਹਾਰਟ ਅਟੈਕ ਦੀ ਪ੍ਰੋਬਲਮ ਆਈ ਹੋਵੇ, ਉਹ ਅੱਗ ਜਲ ਹੀ ਰਹੀ ਸੀ ਸ਼ਾਇਦ।
ਉਮਰ ਲਗਭਗ ਕਿਤਨੀ ਦੀ ਹੋਵੇਗੀ?
ਉਮਰ 33-34 ਸਾਲ ਦਾ ਹੀ ਸੀਗਾ ਜੀ, ਅਜੇ ਅਨਮੈਰਿਡ ਸੀ।
ਠੀਕ ਹੈ। ਸਰ, ਇਹ ਮਾਮਲਾ ਕੀ ਹੈ ਜਿਹੜਾ ਨੌਜਵਾਨ ਹੈ ਇੱਥੇ ਲਾਸ਼ ਮਿਲੀ ਹੈ, ਇਹ ਮਾਮਲਾ ਕੀ ਹੈ?
ਹਾਂਜੀ, ਅੱਜ ਸਾਨੂੰ ਤਕਰੀਬਨ 11 ਕੁ ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ 21 ਨੰਬਰ ਪੁਲ ਦੇ ਕੋਲੇ ਗ੍ਰੀਨ ਵਿਊ ਕੋਲ ਇੱਕ ਨੌਜਵਾਨ ਸੀ, ਉਹਦੀ ਇੱਥੇ ਕੂੜੇ ਦੇ ਢੇਰ ਦੇ ਉੱਤੇ ਗਿਰ ਗਿਆ ਸੀ ਉਹ, ਤੇ ਉੱਤੇ ਉਹਨੂੰ ਅੱਗ ਲੱਗਣ ਕਰਕੇ ਉਹਦੀ ਮਤਲਬ ਡੈਥ ਹੋ ਗਈ। ਤੇ ਜਿਸ ਤੇ ਵੀ ਮੌਕੇ ਤੇ ਪਹੁੰਚੇ ਆ ਤੇ ਉਹ ਪਤਾ ਕੀਤਾ ਤਾਂ ਇਹ ਗੁਰਤੇਜ ਸਿੰਘ ਆ ਲੜਕਾ, ਗੁਰਤੇਜ ਸਿੰਘ ਗੁਰੀ, ਇਹ ਇੱਥੇ 22 ਨੰਬਰ ਲੱਗਿਆ ਸੀਗਾ ਐਨਕਾਂ ਦੀ ਦੁਕਾਨ ਦੇ ਉੱਤੇ, ਅੰਗਰੇਜ਼ ਸਿੰਘ ਦੀ ਦੁਕਾਨ ਦੇ ਉੱਤੇ, ਤੇ ਇਹ ਇੱਥੇ ਕੂੜੇ ਦੇ ਢੇਰ ਦੇ ਉੱਤੇ ਗਿਰ ਗਿਆ ਤੇ ਉਦੋਂ ਮੁੜ ਕੇ ਉਹਨੂੰ ਅੱਗ ਪੈ ਗਈ ਤੇ ਇਹਦੀ ਡੈਥ ਹੋ ਗਈ ਹੈ।
ਕੁਝ ਜਾਣਕਾਰੀ ਪਤਾ ਲੱਗਿਆ ਸਰ, ਕਿੱਥੇ ਦਾ ਰਹਿਣ ਵਾਲਾ ਹੈ?
ਹਾਂਜੀ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਬਲਬੇੜੇ ਦਾ ਰਹਿਣੇ ਵਾਲਾ ਸੀਗਾ ਜੀ, ਇਹਦੀ ਤਕਰੀਬਨ ਉਮਰ ਹੈਗੀ ਹੈ 33-34 ਸਾਲ ਜੀ।
ਸਰ, ਕੋਈ ਕਾਰਨਾਂ ਦਾ ਪਤਾ ਲੱਗਿਆ ਕਿ ਕਿਸ ਤਰ੍ਹਾਂ?
ਨਹੀਂ, ਹਜੇ ਤਾਂ ਇਹਦਾ ਮਤਲਬ ਇਹੀ ਆ ਵੀ ਕੂੜੇ ਦੇ ਢੇਰ ਤੇ ਜੋ ਸਾਨੂੰ ਇੱਥੇ ਰਾਹਗੀਰਾਂ ਨੇ ਇਨਫੋਰਮੇਸ਼ਨ ਦਿੱਤੀ ਆ, ਜਿਵੇਂ ਉਹਨਾਂ ਦੇ ਸਾਹਮਣੇ ਹੀ ਗਿਰਿਆ, ਫਿਰ ਉਹਨਾਂ ਨੇ ਚਾਰ ਪੰਜ ਜਣਿਆਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਦ ਤੱਕ ਅੱਗ ਜ਼ਿਆਦਾ ਫੈਲ ਗਈ ਸੀਗੀ ਤੇ ਉਹਨੂੰ ਮਤਲਬ ਅੱਗ ਨਾਲ ਇਹਦੀ ਡੈਥ ਹੋ ਗਈ।
ਕੋਈ ਪਰਿਵਾਰ ਮੈਂਬਰ ਆਇਆ ਸਰ ਇਹਦਾ?
ਪਰਿਵਾਰ ਮੈਂਬਰ ਨੂੰ ਦੇਤੀ, ਇਨਫੋਰਮੇਸ਼ਨ ਦੇਤੀ, ਪਰਿਵਾਰਕ ਮੈਂਬਰ ਪਹੁੰਚ ਰਹੇ ਆ, ਨਾਲ ਦੇ ਨਾਲ ਸਾਡੀ ਐਫਐਸਐਲ ਟੀਮ ਵੀ ਆ ਰਹੀ ਆ ਤੇ ਐਂਬੂਲੈਂਸ ਵਗੈਰਾ ਵੀ ਅਸੀਂ ਬੁਲਾ ਲਈ, ਸਾਰੇ ਇੱਥੇ ਇੰਤਜ਼ਾਮ ਹੋ ਗਏ।
ਸਰ, ਕਿੱਥੋਂ ਦੇ ਕਿੱਥੇ ਆ ਰਿਹਾ ਸੀ ਇਹ ਬੰਦਾ ਲੜਕਾ?
ਇਹ ਮਤਲਬ ਇੱਧਰ ਗ੍ਰੀਨਵੇ ਕਲੋਨੀ ਤੋਂ ਤੁਰਕੀ ਆ ਰਿਹਾ ਸੀ, ਪੈਦਲ ਸੀਗਾ ਜੀ। ਤੇ ਬਾਕੀ ਅਜੇ ਇਨਫੋਰਮੇਸ਼ਨ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਸ ਤੋਂ ਪਤਾ ਲੱਗੂਗਾ ਵੀ ਇਹ ਕਿੱਧਰ ਆ ਰਿਹਾ ਸੀਗਾ, ਕਿੱਧਰ ਆ ਰਿਹਾ।
ਕੀ ਲੱਗਦਾ ਸਰ, ਅਟੈਕ ਕੀਤੀ ਹਾਰਟ ਅਟੈਕ ਹੋਇਆ ਜਾਂ ਡਰਿੰਕ ਤੇ ਕੀ ਹੈ?
ਨਹੀਂ, ਉਹ ਇਹ ਉਸ ਤੋਂ ਹੋ ਸਕਦਾ ਇਹ ਕੁਝ ਇਸ ਤਰੀਕੇ ਨਾਲ ਹੋਇਆ ਹੋਵੇ, ਪਰ ਜਦੋਂ ਅਸੀਂ ਪੋਸਟਮਾਰਟਮ ਵਗੈਰਾ ਕਰਾਵਾਂਗੇ ਫੇਰ ਹੀ ਪਤਾ ਲੱਗੇਗਾ ਕੀ ਹੈਗਾ।
ਕਿਤਨੀ ਕੀ ਬਰਨ, ਕਿੰਨਾ ਬਰਨ ਹੋ ਗਿਆ ਇਹ, ਕਿਤਨੇ ਪਰਸੈਂਟ ਤੱਕ ਹੈ?
ਸਾਰੇ ਹੀ ਬਰਨ ਹੋ ਗਿਆ, ਸਾਰੇ ਬਰਨ ਹੋ ਗਿਆ, ਤਾਂ ਹੀ ਡੈਥ ਹੋ ਗਈ ਇਹਦੀ। ਜੀ।